ਸੋ ਆਹ ਕਮਰਾ ਵੀ ਦਿਖਾਉਂਦੇ ਹਾਂ ਦੋਸਤੋ। ਇਹਦੇ ਉੱਤੇ ਕੋਈ ਸੰਸਕ੍ਰਿਤ ਦੇ ਵਾਂਗੂ ਕੋਈ ਸ਼ਬਦ ਲਿਖੇ ਹੋਏ ਨੇ, ਤੁਹਾਨੂੰ ਨਹੀਂ ਪਤਾ ਲੱਗ ਰਹੇ। ਤੇ ਇਹਦੇ ਅੰਦਰ ਆਉਂਦੇ ਆ। ਇਹ ਆਹ ਦੇਖੋ ਦੋਸਤੋ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਕੋਈ ਸੇਵਾਦਾਰ ਹੁੰਦਾ ਸੀਗਾ, ਜੋ ਸੇਵਾ ਲੈਂਦਾ ਹੁੰਦਾ ਸੀਗਾ ਆਪਣੇ ਮਾਲਕ ਤੋਂ, ਮਾਲਕ ਬੈਠਾ ਉਹਨੂੰ ਕੁਛ ਥੈਲੀ ਦੇ ਵਿੱਚ ਦੇ ਰਿਹਾ ਹੈਗਾ, ਹਨਾ। ਇੱਧਰਲੇ ਪਾਸੇ ਪੁਰਾਣੇ ਟਰੰਕ ਵਗੈਰਾ ਪਏ ਨੇਗੇ, ਉਹ ਸਾਰੀਆਂ ਚੀਜ਼ਾਂ ਪਈਆਂ ਨੇਗੀਆਂ, ਜਿਵੇਂ ਅੱਗ ਬਲਦੀ ਹੁੰਦੀ ਸੀ, ਪੁਰਾਣੇ ਜਿਹੜੇ ਪੌਟ ਹੁੰਦੇ ਸੀ, ਪਾਣੀ ਵਾਲੇ ਘੜੇ, ਉਹ ਖੂੰਜੇ ਦੇ ਉੱਤੇ ਪਏ ਨੇਗੇ। ਸੋ ਬਹੁਤ ਸਾਰੀਆਂ ਚੀਜ਼ਾਂ ਨੇਗੀਆਂ। ਮੈਨੂੰ ਲੱਗਦਾ ਇੱਕ ਆਹ ਫੋਟੋ ਪਈ ਹੈ ਇੱਥੇ, ਇਹ ਪੁਰਾਣੀ ਆ ਕਿਸੇ ਲੋਕਾਂ ਦੀ। ਆਹ ਤੁਸੀਂ ਦੇਖੋ, ਇਹਦੇ ਵਿੱਚ ਜੇ ਤੁਹਾਨੂੰ ਆਇਡੈਂਟੀਫਾਈ ਹੁੰਦਾ ਕੁਛ। ਤੇ ਹਾਂ, ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਆਂਗੇ। ਇਹ ਮੈਨੂੰ ਲੱਗਦਾ ਜਿਵੇਂ ਆਹ ਪਸ਼ੂ ਬੰਨ੍ਹਣ ਵਾਲਾ ਬਣਾਇਆ ਹੋਇਆ ਸੀ। ਤੇ ਇੱਕ ਤਰੀਕੇ ਦੇ ਜਿਵੇਂ ਮਾਡਰਨ ਖੁਰਲੀਆਂ ਨਹੀਂ ਹੈਗੀਆਂ, ਇਹ ਪੁਰਾਣੀਆਂ ਖੁਰਲੀਆਂ ਨੇਗੀਆਂ। ਇਹਦੇ ਵਿੱਚ ਫੂਡ ਰੱਖਤਾ ਜਾਨਵਰਾਂ ਦੇ ਖਾਣ ਲਈ। ਆਹ ਕਿੱਲਾ ਸੀਗਾ ਬੰਨ੍ਹਣ ਦੇ ਲਈ, ਕਿਉਂਕਿ ਆਹ ਦੇਖੋ ਇੱਥੇ ਜਾਨਵਰ ਖੜ੍ਹੇ ਨੇਗੇ, ਕਿਉਂਕਿ ਇੱਥੋਂ ਦੇ ਲੋਕਲ ਹਿਸਟੋਰੀਕਲ ਨਹੀਂ ਦੱਸ ਸਕਦੇ ਆ ਵੀ ਕੀ ਕੁਛ ਇੱਥੇ ਹੋਇਆ ਸੀਗਾ। ਆ ਜਿਵੇਂ ਇੱਥੋਂ ਧਾਰਾਂ ਚੋਣ ਲਈ ਬੈਠਾ ਹੈਗਾ ਜਾਂ ਸੌਰੀ ਆਪਣਾ ਕਾਠੀ ਪਾਉਣ ਲਈ ਬੈਠਾ ਹੈਗਾ ਇਹ, ਠੀਕ ਹੈ। ਸੋ ਘਾਹ ਫੂਸ ਪਿਆ ਹੈਗਾ। ਇਹ ਸਾਰੀਆਂ ਚੀਜ਼ਾਂ ਦੋਸਤੋ ਇੱਦਾਂ ਦੀਆਂ ਨੇ। ਤੇ ਆਹ ਲਿਖਿਆ ਹੋਇਆ ਹੈਗਾ, ਇਹ ਪੌਟ ਹੈਗਾ, ਤੀਜੀ ਸੈਂਚੁਰੀ, 3 BC ਲਿਖਿਆ ਹੋਇਆ ਹੈਗਾ, ਤੀਜੀ ਸੈਂਚੁਰੀ ਦਾ ਘੜਾ ਹੈਗਾ ਦੋਸਤੋ ਇਹ। ਤੇ ਇਹ ਬਹੁਤ ਪਤਲਾ ਹੈਗਾ ਜੇ ਆਪਾਂ ਦੇਖਿਆ ਜਾਵੇ, ਥੋੜ੍ਹਾ ਜਿਹਾ ਨੇੜੇ ਕਰਕੇ ਦਿਖਾਓ ਇਹਨੂੰ, ਇਹ ਤੀਸਰੀ ਸਦੀ ਦਾ ਹੈਗਾ। ਆ ਜਾਓ, ਹੁਣ ਆਪਾਂ ਹੋਰ ਚੱਲਦੇ ਹਾਂ ਅੱਗੇ, ਤੇ ਅੱਗੇ ਵੀ ਜੋ ਕੁਝ ਲਿਖਿਆ ਹੋਊਗਾ ਉਹ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆਂਗੇ। ਤੇ ਕੁਝ ਕੁ ਦੋਸਤੋ ਇੱਥੇ ਨਾ ਲੌਕ ਕੀਤੇ ਹੋਏ ਨੇਗੇ ਜਿਹੜੇ ਕਮਰੇ ਨੇ, ਉਹਨਾਂ 'ਚ ਪਤਾ ਨਹੀਂ ਸਾਨੂੰ ਕੀ ਹੈਗਾ ਕਿੰਨੇ, ਜਿਵੇਂ ਆਹ ਵਾਲਾ ਇੱਥੇ ਇਹਨੂੰ ਲੌਕ ਲੱਗਿਆ ਹੋਇਆ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਇੱਧਰ ਦੀ। ਇੱਧਰਲੇ ਪਾਸੇ ਕੀ ਹੈ? ਇੱਧਰ ਵੀ ਦੋਸਤੋ ਪੁਰਾਣੇ ਬਰਤਨ ਪਏ ਨੇ ਜਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਨੇਗੇ, ਜਿਵੇਂ ਉਹ ਕੁਝ ਮਸਕਦਾਨ ਦੇ ਵਿੱਚ ਰਗੜ ਰਿਹਾ ਹੈਗਾ ਉਹ ਚੀਜ਼ ਆ। ਆਹ ਕੁਝ ਪੁਰਾਣੇ ਬਰਤਨ ਨੇਗੇ। ਇਹਦੇ ਵਿੱਚ ਵੀ ਦੋਸਤੋ ਪੁਰਾਣੀ ਸੈਂਚਰੀਜ਼ ਦੇ ਬਰਤਨ ਹੀ ਨੇਗੇ ਇਹ। ਉਹ ਜੱਗ ਬਣਾਇਆ ਹੋਇਆ ਹੈਗਾ, ਹਨਾ, ਇੱਕ ਭਾਂਡੇ ਬਰਤਨ ਨੇ, ਮਿੱਟੀ ਦੀ ਪਲੇਟ ਬਣਾਈ ਹੋਈ ਹੈਗੀ। ਤੇ ਆਹ ਮੈਨੂੰ ਲੱਗਦਾ ਚੀਨੀ ਦੇ ਉਸ ਸਮੇਂ ਦੇ ਵਿੱਚ ਕਲਾਕ੍ਰਿਤੀ ਕਰੀ ਹੋਈ ਹੈਗੀ, ਕੋਈ ਛੋਟਾ ਪੌਟ ਬਣਾਇਆ ਹੋਇਆ ਹੈਗਾ। ਤੇ ਉਹ ਦੇਖੋ, ਜਿਵੇਂ ਕਿਸੇ ਨੂੰ ਜਦੋਂ ਬੰਨ੍ਹ ਲਿਆ ਜਾਂਦਾ ਸੀਗਾ ਤੇ ਬੰਨ੍ਹਣ ਤੋਂ ਬਾਅਦ ਉਹਦੇ ਇਸ ਤਰੀਕੇ ਦੀ ਜਿਹੜੀ ਸੰਗਲੀਆਂ ਹੁੰਦੀ ਸੀ ਜਦੋਂ ਉਹਨੂੰ ਸਜ਼ਾ ਕਰਨਾ ਹੁੰਦਾ ਸੀਗਾ। ਸੋ ਇਹ ਚੀਜ਼ਾਂ ਦੋਸਤੋ ਇੱਥੇ ਪਈਆਂ ਨੇਗੀਆਂ। ਇਸ ਤੋਂ ਬਾਅਦ ਆਪਾਂ ਹੋਰ ਅੱਗੇ ਚੱਲਦੇ ਹਾਂ। ਤੇ ਬਹੁਤ ਵਧੀਆ ਚੀਜ਼ ਆ ਦੋਸਤੋ ਇੱਥੋਂ ਦੀ। ਜਿਹੜੀ ਤੁਹਾਨੂੰ ਟਿਕਟ ਬਾਰੇ ਆਲਰੇਡੀ ਮੈਂ ਦੱਸ ਚੁੱਕਿਆ ਕਿ ਜਿਹੜੀ ਟਿਕਟ ਹੈਗੀ ਉਹ 15 ਜਾਣ ਦੀ ਹੈਗੀ, ਕੰਬਾਈਨਡ ਟਿਕਟ। ਆਹ ਵੀ ਇੱਕ ਕਮਰਾ ਹੈਗਾ, ਇਹਦੇ ਵਿੱਚ ਵੀ ਹਿਸਟਰੀ ਲਿਖੀ ਹੋਈ ਹੈ ਕਿ ਮੈਨੂੰ ਲੱਗਦਾ ਇੰਡੀਅਨ ਫਾਇਰ ਵਰਸ਼ਿਪਿੰਗ, ਇਹ ਇੱਥੇ ਇੰਡੀਆ ਦੀ ਫਾਇਰ ਵਰਸ਼ਿਪਿੰਗ ਲਿਖੀ ਹੋਈ, ਹਿੰਦੂ ਰਿਲੀਜਨ ਦੀ ਲਿਖੀ ਹੋਈ ਹੈਗੀ ਇੱਥੇ। ਸੋ ਇੱਧਰਲੇ ਪਾਸੇ ਉਹ ਜਿਹੜੇ ਨਟਰਾਜ ਹੈਗੇ ਨਾ, ਨਟਰਾਜ ਆਪਾਂ ਨੂੰ ਇੱਕ ਐਜ਼ ਏ ਗੋਡੈਸ ਮੰਨਦੇ ਆਂਗੇ, ਉਹਦੀ ਜਿਹੜੀ ਮੂਰਤੀ ਹੈਗੀ ਉਹ ਮੈਨੂੰ ਲੱਗਦਾ ਪਿੱਤਲ ਦੇ ਵਿੱਚ ਲਾਈ ਹੋਈ ਹੈਗੀ, ਠੀਕ ਹੈ। ਤੇ ਉਹਦਾ ਲਾਈਟ ਇੱਦਾਂ ਇਫੈਕਟ ਕੀਤਾ ਹੋਇਆ ਹੈਗਾ ਜਿਹੜਾ ਉੱਥੇ ਪਿੱਛੇ ਪਰਛਾਵਾਂ ਪੈ ਰਿਹਾ ਹੈਗਾ, ਉਹ ਨਟਰਾਜ ਦੀ ਮੂਰਤੀ ਲੱਗੀ ਹੋਈ ਹੈ ਇੱਥੇ।
ਆਪਣੇ ਹਿੰਦੂ ਰਿਲੀਜਨ ਦੇ ਵਿੱਚ। ਸੋ ਹੁਣ ਅੱਗੇ ਚੱਲਦੇ ਹਾਂ ਆਪਾਂ। ਮੈਨੂੰ ਲੱਗਦਾ ਉਧਰਲੇ ਪਾਸੇ ਹਿੰਦੀ ਦੇ ਵਿੱਚ ਕੁਝ ਸ਼ਬਦ ਲਿਖੇ ਹੋਏ ਨੇਗੇ ਤੇ ਨਾਲ ਨਾਲ ਉਰਦੂ ਦੇ ਵਿੱਚ ਵੀ ਕੁਝ ਸ਼ਬਦ ਨੇ ਜਿਹੜੇ ਲਿਖੇ ਹੋਏ ਨੇ। ਤੇ ਹੁਣ ਇੱਧਰ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਇੱਧਰ ਕੀ ਕੁਛ ਆ। ਸੋ ਦੋਸਤੋ, ਜਿਹੜੀ ਇਹ ਕੇਵ ਬਣਾਈ ਹੋਈ ਹੈਗੀ, ਇਹ ਕੇਵ ਦੇ ਵਿੱਚ ਥੋੜਾ ਜਿਹਾ ਆਰਾਮ ਕਰਨ ਦੇ ਲਈ ਜਿੱਦਾਂ ਇਹ ਬਣਾਏ ਹੋਏ ਨੇ। So one minute please. Okay, and ਇਧਰਲੇ ਪਾਸੇ ਜਿਹੜੇ ਪੁਰਾਣੇ ਆਇਰਨ ਦੇ ਬਰਤਨ ਨੇ ਜਾਂ ਧਾਤੂ ਦੇ ਬਰਤਨ ਨੇਗੇ, ਉਹ ਸਾਰੇ ਬਰਤਨ ਇੱਥੇ ਰੱਖੇ ਹੋਏ ਨੇਗੇ। ਤੇ ਜਿੱਦਾਂ ਆਹ ਭਾਈ ਸਾਹਿਬ ਨੇਗੇ, ਜਿੱਦਾਂ ਆਪਣੇ ਕੁਝ ਪਾਣੀ ਪੀਣ ਵਾਲੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਜਿਵੇਂ ਅਕਸਰ ਯੁੱਧ ਦੇ ਮੈਦਾਨਾਂ ਦੇ ਵਿੱਚ ਕਿਸੇ ਨੂੰ ਮਸ਼ਕ ਦੇ ਨਾਲ ਪਾਣੀ ਪਿਲਾਇਆ ਜਾਂਦਾ, ਉਹ ਜਿਹੜੀ ਛੋਟੀ ਮਸ਼ਕ ਹੁੰਦੀ ਆ, ਉਸ ਤਰੀਕੇ ਦੀ ਇਹ ਬਣੀ ਹੋਈ ਜਾਪਦੀ ਹੈਗੀ। ਤੇ ਤੁਸੀਂ ਥੋੜਾ ਜ਼ੂਮ ਕਰਕੇ ਦਿਖਾ ਦਿਓ ਜਿਹੜੇ ਇੱਥੋਂ ਦੇ ਬਰਤਨ ਨੇਗੇ, ਉਹ ਕਿਸ ਤਰੀਕੇ ਦੇ ਬਰਤਨ ਨੇਗੇ। Sorry to say.
Okay. Tell me your channel. I will subscribe like to your channel.
ਆਹ ਤੁਸੀਂ ਇੱਕ ਹੋਰ ਦੇਖੋ ਕਿ ਕੇਵ ਦੇ ਵਿੱਚ ਕੋਈ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਬੈਠਾ। ਸੋ ਇਹ ਵੇਚ ਰਿਹਾ ਹੈਗਾ ਸਮਾਨ ਇੱਥੇ। ਤੇ ਆਹ ਚੀਜ਼ ਦੇਖੋ ਦੋਸਤੋ, ਉਹ ਲਿਖਿਆ ਹੋਇਆ ਗਣੇਸ਼ਾਏ ਨਮः। ਇਹ ਗਣੇਸ਼ ਜੀ ਨੂੰ ਇੱਥੋਂ, ਗਣੇਸ਼ ਜੀ ਦੇ ਕੋਈ ਹਿਸਟਰੀ ਦਾ ਕਮਰਾ ਹੋਣਾ, ਆਪਾਂ ਅੰਦਰ ਜਾ ਕੇ ਦੇਖਦੇ ਹਾਂ ਕੀ ਹੈ। ਤੇ ਨੀਚੇ ਕੁਝ ਜਿਹੜੇ ਸ਼ਬਦ ਨੇ, ਇਹ ਮੇਰੇ ਖਿਆਲ ਨਾਲ ਉਰਦੂ 'ਚ ਲਿਖੇ ਹੋਏ ਨੇ। ਸੋ ਆਪਾਂ ਅੰਦਰ ਚਲੋ ਦਿਖਾਉਂਦੇ ਹਾਂ ਅੰਦਰ ਕੀ ਕੁਛ ਹੈਗਾ। ਅੰਦਰ ਇੱਥੇ ਵੀ ਦੋਸਤੋ ਜਿਹੜੇ ਪਿੱਤਲ ਤਾਂਬੇ ਦੇ ਬਰਤਨ ਨੇਗੇ, ਉਹ ਅਕਸਰ ਰੱਖੇ ਹੋਏ ਨੇ। ਜਿਵੇਂ ਆਹ ਦੇਖੋ, ਇੱਕ ਪਲੇਟ ਦੇ ਨਾਲ ਨਾਲ ਕਰਦ ਰੱਖੀ ਹੋਈ ਹੈ, ਜਿਹਨੂੰ ਆਪਾਂ ਚਾਕੂ ਕਹਿ ਦਿੰਦੇ ਹਾਂ, ਨਾਈਫ ਕਹਿ ਦਿੰਦੇ ਆਂਗੇ। ਇਹ ਪਲੇਟ ਦੇ ਨਾਲ ਜਿਹੜਾ ਇਹ ਨਾ ਤਾਂਬੇ ਦਾ ਬਣਿਆ ਹੋਇਆ ਹੈਗਾ, ਬਰਾਸ ਦਾ ਬਣਿਆ ਹੋਇਆ ਹੈਗਾ ਮੇਨ। ਤੇ ਦੋਸਤੋ, ਜਿਹੜੇ ਆ ਕੱਪੜੇ ਨੇਗੇ, ਇਹ ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਇਦਾਂ ਦੇ ਕੱਪੜੇ ਪਾਉਂਦੇ ਹੁੰਦੇ ਸੀਗੇ। ਆਹ ਗਲ ਦੇ ਵਿਚਾਲੇ ਲਾਉਣ ਵਾਲਾ ਹੈਗਾ, ਬਿੱਬ ਕਹਿ ਦਿੰਦੇ ਜਿਹਨੂੰ ਆਪਾਂ। ਤੇ ਜਿਹੜੀ ਕਢਾਈ ਹੁੰਦੀ ਸੀ ਉਸ ਸਮੇਂ, ਕਢਾਈ ਵੀ ਇਸ ਤਰੀਕੇ ਨਾਲ ਹੁੰਦੀ ਸੀਗੀ। ਤੇ ਆਹ ਚੀਜ਼ ਦੇਖੋ ਦੋਸਤੋ, ਜਿਹੜੇ ਨਾਰਮਲ ਲੋਕ ਹੁੰਦੇ ਸੀਗੇ, ਤੁਸੀਂ ਆਹ ਬਾਲਟੀ ਦੇਖੋ ਕਿੱਦਾਂ ਦੀ ਇਹਨਾਂ ਦੀ। ਬਾਲਟੀ ਦੇ ਥੱਲੇ ਸਟੈਂਡ ਲੱਗਿਆ ਹੋਇਆ ਹੈਗਾ ਪੁਰਾਣੇ ਜ਼ਮਾਨੇ ਦਾ, ਤੇ ਨਾਲ ਕੜਛੀ ਵੀ ਇਹਨਾਂ ਦੀ ਬਰਾਸ ਦੀ ਹੈ, ਜਿਹਦੇ ਨਾਲ ਪਾਣੀ ਵਰਤਾਇਆ ਜਾਂਦਾ ਸੀਗਾ। ਤੇ ਇੱਕ ਚੀਜ਼ ਮੈਨੂੰ ਹੋਰ ਸਮਝ ਨਹੀਂ ਲੱਗਦੀ, ਆਹ ਦੇਖੋ, ਇਹ ਹੁਣ ਇਹ ਸਾਈਨ ਮੈਨੂੰ ਪਤਾ ਨਹੀਂ ਕਿਸ ਚੀਜ਼ ਦਾ ਹੈਗਾ। ਇਹਦੇ ਵਿੱਚ ਇੱਕ ਲੇਡੀ ਦਿਖਾਈ ਗਈ ਆ, ਉਹਦੀ ਜਿਹੜੀ ਆਪਣੀ ਪਹਿਰਾਵਾ ਗਾ, ਉਹ ਨੀਚੋਂ ਸਾੜੀ ਵਾਂਗ ਆ, ਪਰ ਜਿਵੇਂ ਕਿਸੇ ਦੇ ਖੰਭ ਹੁੰਦੇ ਨੇ, ਉਹ ਖੰਭਾਂ ਵਾਂਗੂ ਸਾੜੀ ਤੇ ਖੰਭਾਂ ਨੂੰ ਮਿਕਸ ਕਰਕੇ ਬਣਾਇਆ ਹੋਇਆ। ਹੁਣ ਇਹ ਪਤਾ ਨਹੀਂ ਕਿਸ ਚੀਜ਼ ਨੂੰ ਲਾਈਕ ਸਿੰਬਲਾਈਜ਼ ਕਰ ਰਿਹਾ ਹੈਗਾ, ਬਟ ਜੋ ਵੀ ਹੈਗਾ, I think ਕਿਸੇ ਨਾ ਕਿਸੇ ਨੇ ਧਾਰਮਿਕ ਚੀਜ਼ ਹੀ ਹੋਣੀ ਹੈਗੀ ਇਹ। ਤੇ ਇਹਦੇ ਵਿੱਚ ਕੁਝ ਆਰਟੀਫਿਸ਼ਲ ਤਰੀਕੇ ਨਾਲ ਜਿਹੜਾ ਪੁਰਾਣਾ ਤਰੀਕੇ ਦਾ ਜਿਹੜਾ ਕੌਫੀ ਮੱਗ ਹੈਗਾ, ਜਿਹਨੂੰ ਕੈਟਲ ਕਹਿ ਦਿੰਦੇ ਹੈਗੇ ਆਪਾਂ, ਪੁਰਾਣੇ ਜ਼ਮਾਨੇ ਦੀ ਉਹ ਚੀਜ਼ ਬਣਾਈ ਹੋਈ ਹੈਗੀ। ਤੇ ਆਪਾਂ ਹੁਣ ਚੱਲਦੇ ਹਾਂ ਅਗਲੇ ਦੇ ਵਿੱਚ, ਅਗਲੇ ਕਮਰੇ 'ਚ ਦੇਖਦੇ ਹਾਂ ਆਪਾਂ ਕੀ ਕੁਝ ਹੈਗਾ ਗਾ। ਤੇ ਤੁਸੀਂ ਦੋਸਤੋ ਵੀਡੀਓ ਨਾਲ ਜ਼ਰੂਰ ਜੁੜੇ ਰਹੋ। ਅੱਜ ਚੱਲਦੇ ਹਾਂ ਆਪਾਂ ਅੱਗੇ।
ਤੇ ਆਹ ਕਮਰਾ ਦੋਸਤੋ ਪਿਆ ਗਾ ਬੰਦ, ਤੇ ਸਾਹਮਣੇ ਕਮਰੇ ਦੇ ਵਿੱਚ ਆਪਾਂ ਜਾ ਕੇ ਦੇਖਦੇ ਹਾਂ ਵੀ ਕੀ ਕੁਝ ਹੈਗਾ। ਆ ਜਾਓ। ਤੇ ਇੱਧਰ ਵੀ ਇੱਕ ਕਮਰਾ ਹੈਗਾ, ਇੱਧਰ ਵੀ ਆਪਾਂ ਦਿਖਾ ਦਈਏ। ਦੋਸਤੋ, ਆਪਾਂ ਇਸ ਵੀਡੀਓ ਦੇ ਵਿੱਚ ਪੂਰੀ ਦੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਕੋਈ ਵੀ ਚੀਜ਼ ਪੈਂਡਿੰਗ ਨਾ ਰਵੇ, ਸਭ ਕੁਝ ਤੁਹਾਨੂੰ ਦਿਖਾਇਆ ਜਾਵੇ, ਇੱਕ ਵੀ ਚੀਜ਼ ਆਪਣੇ ਤੋਂ ਪੈਂਡਿੰਗ ਨਾ ਰਹੇ। ਦੋਸਤੋ, ਇਹ ਖੂਹ ਬਣਾਇਆ ਹੋਇਆ ਹੈਗਾ, ਮੈਂ ਦਿਖਾ ਦਿੰਦਾ ਅੰਦਰੋਂ। ਇਹ ਖੂਹ ਬਣਾਇਆ ਹੋਇਆ ਹੈਗਾ। ਇਹ ਕਹਿੰਦੇ ਵੀ ਸਟੈਪਸ ਰੱਖਣੇ ਅਲਾਊਡ ਨਹੀਂ ਹੈ, ਗਲਾਸ ਦੇ ਉੱਤੇ ਟੁੱਟ ਸਕਦਾ ਹੈਗਾ, ਪਰ ਜਿਹੜਾ ਪੁਰਾਣੇ ਤਰੀਕੇ ਦਾ ਖੂਹ ਹੈਗਾ, ਇਹ ਪੁਰਾਣਾ ਖੂਹ ਆ, ਤੁਸੀਂ ਇਹ ਦੇਖ ਸਕਦੇ ਹੋਗੇ। ਤੇ ਅੰਦਰ ਦੀ ਅੰਦਰ ਟੋਆ ਕੀਤਾ ਹੋਇਆ ਇਹਨਾਂ ਨੇ, ਤੇ ਇਹ ਸਾਰਾ ਆਸੇ-ਪਾਸੇ ਨਾ ਮਿੱਟੀ ਉਹ ਆ ਗਈ ਥੱਲੇ, ਮੈਨੂੰ ਕੋਈ ਪੱਥਰ ਨਹੀਂ ਲੱਗ ਰਿਹਾ ਜਾਂ ਕੁਛ ਹੋਰ ਨਹੀਂ ਲੱਗਾ, ਪੱਥਰ ਤਾਂ ਉੱਤੇ ਉੱਤੇ ਹੀ ਹੈਗਾ। ਸੋ ਇਹ ਵੈਲ ਬਣਾਇਆ ਹੋਇਆ ਹੈਗਾ, ਖੂਹ ਬਣਾਇਆ ਹੋਇਆ ਹੈਗਾ। ਖੂਹ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜੀ ਅਗਲੇ ਕਮਰੇ ਦੀ ਤਰਫ। ਅਗਲੇ ਕਮਰੇ ਦੇ ਉੱਤੇ ਕੁਝ ਲਿਖਿਆ ਹੋਇਆ ਸੀ ਜਿਹੜਾ ਮਿਟ ਚੁੱਕਿਆ, ਬਿਲਕੁਲ ਵੀ ਆਇਡੈਂਟੀਫਾਈ ਨਹੀਂ ਹੋ ਪਾ ਰਿਹਾ। ਤੇ ਇੱਥੇ ਦੋਸਤੋ ਬਣਾਇਆ ਹੋਇਆ ਯੁੱਧ ਦੇ ਮੈਦਾਨ ਦੇ ਵਿੱਚ ਲੜਨ ਵਾਲੇ ਯੋਧਿਆਂ ਦੇ ਜਿਹੜੇ ਬਾਡੀ ਆਰਮਰ ਹੁੰਦੇ ਸੀ, ਜਿਵੇਂ ਆਪਾਂ ਫਿਲਮਾਂ 'ਚ ਅਕਸਰ ਦੇਖਦੇ ਹਾਂ, ਸਪਾਰਟਨ ਫਿਲਮਾਂ ਦੇ ਵਿੱਚ, ਉਹ ਕੁਝ ਹੋਰ ਫਿਲਮਾਂ ਦੇ ਵਿੱਚ, ਜਾਂ ਆਪਣੀ ਹਿੰਦੂਇਜ਼ਮ ਦੀ ਪੁਰਾਣੀਆਂ ਫਿਲਮਾਂ ਦੇ ਵਿੱਚ ਉਹ ਆਪਣੀ ਜੰਜੀਰੀਆਂ ਜਿਹੀਆਂ ਦਾ ਆਪਾਂ ਇੱਕ ਜਾਲ ਬਣਾਇਆ ਹੁੰਦਾ ਸੀ। ਜਦੋਂ ਬੰਦਾ ਕੋਈ ਕਿਰਪਾਨ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਵਾਰ ਕਰਦਾ ਸੀਗਾ ਤਾਂ ਉਹਨੂੰ ਸੇਫ ਕਰ ਲੈਂਦੇ ਸੀਗੇ ਨਾ ਆਪਣੇ ਆਪ ਨੂੰ। ਉਹੀ ਚੀਜ਼ ਉਰੇ ਬਣਾਈ ਹੋਈ ਆ, ਬਾਡੀ ਆਰਮਰ, ਮੂਹਰੇ ਢਾਲ ਪਈ ਆ, ਆਹ ਗੰਡਾਸਾ ਦੋਨੇ ਪਾਸੇ ਵਾਲਾ ਤੇ ਜਿਹੜਾ ਹੈਲਮਟ ਹੈਗਾ। ਪਰ ਹੈਲਮਟ ਉੱਤੇ ਤੇ ਦੋਸਤੋ ਢਾਲ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਨਾ ਇੱਕ ਵੱਖਰੇ ਤਰੀਕੇ ਨਾਲ ਕਢਾਈ ਕੀਤੀ ਹੋਈ ਹੈਗੀ, ਉਹ ਤੁਸੀਂ ਦੇਖੋ ਜ਼ਰੂਰ, ਆਹ ਦਿਖਾਓ। ਤੇ ਆਹ ਕੁਝ ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਕੁਝ ਨਾ ਕੁਝ ਪੁਰਾਣੀਆਂ ਫੋਟੋਜ਼ ਨੇਗੀਆਂ ਜਿਹੜੀਆਂ ਇਸ ਕਿਲ੍ਹੇ ਦੀਆਂ ਨੇ। ਜਿਵੇਂ ਆਹ ਵਾਲੀ ਫੋਟੋ ਬਹੁਤ ਜ਼ਿਆਦਾ ਪੁਰਾਣੀ ਲੱਗ ਰਹੀ ਹੈ ਮੈਨੂੰ, ਕਿਉਂਕਿ ਜਿਹੜਾ ਫਾਇਰ ਟੈਂਪਲ ਆ ਸੈਂਟਰ ਦੇ ਵਿੱਚ, ਉਹ ਵੀ ਕੁਛ ਇਸ ਤਰੀਕੇ ਦਾ ਹੀ ਹੈਗਾ। ਤੇ ਆਹ ਚੀਜ਼ ਹੋ ਗਈ। ਤੇ ਹੁਣ ਆਪਾਂ ਚੱਲਦੇ ਆਂਗੇ ਬਾਹਰ ਵਾਲੇ ਪਾਸੇ। ਇੱਧਰਲੇ ਕਮਰੇ ਦੇ ਵਿੱਚ ਵੀ ਕੀ ਆ? ਇੱਧਰਲੇ ਕਮਰੇ ਦੇ ਵਿੱਚ ਵੀ ਦੋਸਤੋ ਹੈਗੇ ਨੇਗੇ ਜਿਹੜੇ ਪੁਰਾਣੇ ਬਰਤਨ ਨੇਗੇ, ਜਿਵੇਂ ਕੈਟਲ ਹੋ ਗਈਆਂ, ਪੋਟਸ ਹੋ ਗਏ, ਤੇ ਆਹ ਕੁਝ ਪੱਥਰ ਦੇ ਉੱਤੇ ਨਾ ਕਢਾਈ ਕੀਤੀ ਹੋਈ ਹੈ, ਮਿੱਟੀ ਦਾ ਕੰਮ, ਮਿੱਟੀ ਨੁਮਾ ਪੱਥਰ ਹੈਗਾ ਇਹ, ਮਿੱਟੀ ਨੁਮਾ ਪੱਥਰ। ਉਹਦੇ ਉੱਤੇ ਇੱਕ ਜਾਨਵਰ ਤੇ ਇੱਕ ਕਿਸੇ ਮੇਲ ਇਨਸਾਨ ਦੀ ਜਿਹੜੀ ਮੂਰਤੀ ਆ ਉਹ ਬਣਾਈ ਹੋਈ ਆ, ਬਿਲਕੁਲ ਉਹਨੂੰ ਤਰਾਸ਼ ਤਰਾਸ਼ ਕੇ। ਸੋ ਇਹੀ ਚੀਜ਼ ਹੈ ਇਸ ਕਮਰੇ ਦੇ ਵਿੱਚ। ਇੱਕ ਹੋਰ ਕਮਰਾ ਸੀਗਾ ਜਿਹੜਾ ਰਹਿ ਗਿਆ ਸੀ ਤੁਹਾਨੂੰ ਸਾਰਿਆਂ ਨੂੰ ਦਿਖਾਉਣ ਵਾਲਾ। ਤੇ ਇਹਦੇ ਵਿੱਚ ਨਾ ਦੋਸਤੋ ਜਦੋਂ ਅਸੀਂ ਐਂਟਰ ਕੀਤੇ ਆਂਗੇ, ਪਹਿਲਾਂ ਤਾਂ ਆਹ ਮਤਲਬ ਹਵਨ ਕਰਨ ਵਾਂਗੂ ਜਿਹੜਾ ਖੁੱਲ੍ਹਾ ਜਿਹਾ ਏਰੀਆ ਗਾ ਉਹ ਬਣਾਇਆ ਹੁੰਦਾ ਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੋਸਤੋ ਜਿਹੜੀ ਅੰਦਰ ਆ ਨਾ ਓਮ ਦੀ ਆਵਾਜ਼ ਦਾ ਸਾਊਂਡ ਲੱਗਿਆ ਹੋਇਆ ਹੈਗਾ। ਤੁਸੀਂ ਦੇਖੋ, ਹਿੰਦੂ ਧਰਮ ਦੇ ਲਈ ਵੀ ਬਹੁਤ ਵਧੀਆ ਗੱਲ ਆ ਗਈ ਇਹ। ਤੇ ਆਹ ਤੁਹਾਨੂੰ ਦਿਖਾਉਣਾ ਮੈਂ ਸਾਊਂਡ, ਸ਼ਾਇਦ ਤੁਹਾਨੂੰ ਵੀਡੀਓ 'ਚ ਸੁਣ ਰਿਹਾ ਹੋਵੇ।
ਬੇਇੱਜ਼ਤੀ ਕਰੀ ਹੋਈ।
ਦੋਸਤੋ, ਓਮ ਗਣ ਗਣਪਤੀ ਨਮਾ ਦਾ ਜਿਹੜਾ ਪਾਠ ਆ, ਉਹ ਇੱਥੇ ਚੱਲ ਰਿਹਾ ਤੇ ਆਹ I think ਹਵਨ ਕਰਨ ਵਾਲੀ ਜਗ੍ਹਾ ਸੀ ਜਿਹੜੀ ਉਰੇ ਬਣਾਈ ਹੋਈ ਸੀਗੀ। ਤੇ ਦੋਸਤੋ, ਇਹ ਸੀਗਾ ਜੀ ਪੂਰਾ ਟੂਰ ਫਾਇਰ ਟੈਂਪਲ ਦਾ, ਜਿੱਥੇ ਤੁਸੀਂ ਆਪਣੇ ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਪਹਿਲੀ ਪੌੜੀ ਦਾ ਪਾਠ ਦੇਖਿਆ। ਇੱਕ ਹੋਰ ਕਮਰਾ ਸੀਗਾ, ਉੱਥੇ ਵੀ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਸੀਗੇ। ਉਹ ਸਾਰਾ ਕੁਝ ਦੋਸਤੋ ਆਪਾਂ ਤੁਹਾਨੂੰ ਦਿਖਾਇਆ ਹੈਗਾ ਇਸ ਵੀਡੀਓ ਦੇ ਜ਼ਰੀਏ। ਤੇ ਦੋਸਤੋ, ਤੁਹਾਨੂੰ ਇਹੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਣੀ ਸਿੱਖੀ ਪ੍ਰਮੋਟ ਹੋ ਸਕੇ ਤੇ ਕਿਸੇ ਬਗਾਨੇ ਦੇਸ਼ ਦੇ ਵਿੱਚ, ਅਜ਼ਰਬਾਈਜਾਨ ਕੰਟਰੀ ਦੇ ਵਿੱਚ ਸਿੱਖੀ ਨੂੰ ਪ੍ਰਮੋਟ ਕਰਨ ਦੇ ਲਈ ਇੱਥੇ ਅਗਰ ਸਿੱਖਾਂ ਦਾ ਰਿਲੀਜਨ ਇੱਥੇ ਐਗਜ਼ਿਸਟ ਕਰਦਾ ਸੀ, ਉਹਦੇ ਸਬੂਤ ਅੱਜ ਵੀ ਪਏ ਨੇ, ਤਾਂ ਇਹ ਆਪਣੇ ਸਾਰੇ ਪੰਜਾਬੀਆਂ ਦੇ ਲਈ ਬਹੁਤ ਮਾਣ ਵਾਲੀ ਗੱਲ ਆ। ਦੋਸਤੋ, ਹੁਣ ਆਪਾਂ ਅੱਗੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ, ਤੋਂ ਤਦ ਤੱਕ ਲਈ ਧੰਨਵਾਦ।